ਅੱਜ ਜੋ ਪ੍ਰੋਗਰਾਮ ਹੋਇਆ, ਉਧਰ ਵੀ ਪ੍ਰੋਗਰਾਮ ਸੀ, ਇੱਧਰ ਵੀ, ਸੈਟੀਸਫਾਈਡ ਹੋ?
ਆਪਣੇ ਜਿਹੜੇ ਪੰਥ ਦੇ ਸੇਵਾਦਾਰ ਸਨ, ਪੰਥ ਹਿਤੈਸ਼ੀ ਸਨ, ਹੁੰਮ ਹੁਮਾ ਕੇ ਇੱਥੇ ਪਹੁੰਚੇ ਆ, ਆਪ ਮੁਹਾਰੇ ਸੰਗਤਾਂ ਆਈਆਂ।
ਅਕਾਲੀ ਦਲ ਦਾ ਨਾਰਾ ਸੀ ਹਮ ਅਕਾਲੀ ਸਭ ਕੇ ਵਾਲੀ ਹਮਾਰਾ ਪੰਥ ਨਿਆਰਾ ਹੈ। ਪੰਥ ਕਹਿੰਦੇ ਦੁਬਿਧਾ ਚ ਆ, ਹੁਣ ਵੀ ਅਕਾਲੀ ਮੰਨਿਆ ਕਿਹਨੂੰ ਜਾਵੇ, ਅਕਾਲੀ ਕੌਣ ਨੇ? ਹੁਣ ਇਹਨਾਂ ਦੇ ਵਿੱਚੋਂ ਧੜੇ ਵੱਖ ਵੱਖਰੇ ਨੇ।
ਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦਾ ਹੀ ਜਿਹੜੀ ਸਰਪ੍ਰਸਤੀ ਹੇਠ ਵਾਲਾ ਹੋਊਗਾ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਿਆਂ ਦੀ ਉਲੰਘਣਾ ਕੀਤੀ, ਮੰਨੇ ਨਹੀਂ? ਕਦੀ ਹੋਇਆ ਕੋਈ ਕੋਈ ਸਿੱਖ ਅਕਾਲ ਤਖਤ ਸਾਹਿਬ ਤੋਂ ਪਾਸੇ ਹਟ ਜਾਵੇ? ਤੇ ਫਿਰ ਦੱਸੋ, ਇਹ ਤਾਂ ਇਹਨਾਂ ਦਾ ਨਿੱਜੀ ਸਵਾਰਥ ਆ। ਕਿਉਂ ਨਹੀਂ sukhbir singh badal ਤਿਆਗ ਕਰ ਸਕਦੇ? ਸੰਗਰੂਰ ਵਿੱਚ ਵੀ ਹੋਇਆ।
ਪੰਥਕ ਜਿਹੜੀ ਸ਼ਕਤੀ ਆ ਉਹ ਖਿੰਡਰ ਜੂਗੀ ਇਦਾਂ ਜਦੋਂ ਵੱਖੋ ਵੱਖਰੇ ਧੜੇ ਹੋਣਗੇ, ਵੱਖੋ ਕਿੱਥੇ ਜੇ ਇੱਕ ਹੋਈਏ ਉਹ ਹੁੰਦੇ, ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਜ਼ਿਆਦਾ ਮਜ਼ਬੂਤੀ ਦੇ ਨਾਲ?
ਪੰਥ ਵਿੱਚ ਏਕਤਾ ਤਾਂ ਹੋਣੀ ਚਾਹੀਦੀ ਆ, ਪੰਥ ਵਿੱਚ ਆਪਣੇ ਜਿਹੜਾ ਰਲੇਵਾਂ ਹੋਣਾ ਚਾਹੀਦਾ, ਯੂਨਿਟੀ ਹੋਣੀ ਚਾਹੀਦੀ ਹੈ, ਤਾਂ ਸਾਰੇ ਮੰਨਦੇ ਅਸੀਂ।
ਹੂੰ ਹਾਂ
ਪਰ ਗੱਲ ਇਹ ਵੀ ਜੇ ਹੁਣ ਕੋਈ ਆਪਣੇ ਤਿਆਗ ਨਾ ਕਰੇ, ਕੁਰਬਾਨੀ ਦੇਣ ਨੂੰ ਤਿਆਰ ਨਾ ਹੋਵੇ, ਜੇ ਉਹ ਸਮਝੇ ਕਿ ਮੇਰਾ ਨਿੱਜੀ ਅਧਿਕਾਰ ਆ, ਤੁਸੀਂ ਦੱਸੋ ਵੀ ਕਿਸੇ ਵਿਅਕਤੀ ਦਾ ਨਿੱਜੀ ਅਧਿਕਾਰ ਹੋ ਸਕਦਾ ਕਿਸੇ ਜਥੇਬੰਦੀ ਤੇ, ਉਹ ਵੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਤੇ?
ਹਾਂ ਹੂੰ ਹੂੰ
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਆਪਣਾ ਹੀ ਸਮਝ ਕੇ ਚਲਾ ਰਹੇ ਆ।
ਉਹ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਇਹ ਸਾਰਾ ਏਜੰਸੀਆਂ ਦੀ ਖੇਡ ਆ, ਏਜੰਸੀਆਂ ਨੇ ਕਿਹਾ ਐਂ ਕਰ ਦੋ।
ਏਜੰਸੀਆਂ ਦਾ ਉਹ ਤਾਂ ਕਹਿ ਰਹੇ ਆ ਕਰਕੇ ਉਹਨਾਂ ਕੋਲ ਹੋਰ ਕੋਈ ਦਲੀਲ ਨਹੀਂ, ਉਹਨਾਂ ਕੋਲ ਹੋਰ ਕੋਈ ਲੌਜਿਕ ਨਹੀਂ, ਉਹਨਾਂ ਕੋਲ ਹੋਰ ਕੋਈ ਕਹਿਣ ਨੂੰ ਨਹੀਂ, ਉਹਨਾਂ ਦੀ ਕਮਜ਼ੋਰੀ ਨਜ਼ਰ ਆਉਂਦੀ ਆ ਵੀ ਇਹ ਤਾਂ ਏਜੰਸੀਆਂ ਦੇ ਮਤਲਬ ਤੁਸੀਂ ਵੀਹ ਪੱਚੀ ਸਾਲ BJP ਨਾਲ ਆਪਣੇ ਭਾਈਵਾਲੀ ਰੱਖੀ, ਕਿਉਂ ਖਿਚੜੀ ਰਹੇ? ਤੁਸੀਂ ਕਿਉਂ ਨਹੀਂ ਆਪਣੇ ਬੰਦੀ ਸਿੰਘਾਂ ਦੇ ਮਸਲੇ ਹੱਲ ਕਰਾਏ? ਕਿਉਂ ਨਹੀਂ ਚੰਡੀਗੜ੍ਹ ਦੀ ਗੱਲ ਕੀਤੀ? ਕਿਉਂ ਨਹੀਂ ਪਾਣੀ ਦੀ ਗੱਲ ਕੀਤੀ? ਕਿਉਂ ਨਹੀਂ ਪੰਜਾਬੀ ਬੋਲਦੇ ਇਲਾਕੇ ਦੀ ਗੱਲ ਕੀਤੀ?
ਇਹਨੂੰ ਕਿਵੇਂ ਵੇਖਦੇ ਹੋ ਅੱਜ ਜੋ ਪ੍ਰੋਗਰਾਮ ਹੋਇਆ, ਉਧਰ ਵੀ ਪ੍ਰੋਗਰਾਮ ਸੀ, ਇੱਧਰ ਵੀ, ਸੈਟੀਸਫਾਈਡ ਹੋ?
ਸਾਰਿਆਂ ਦੇ ਸਾਹਮਣੇ ਆ ਕਿ ਆਪਣੇ ਜਿਹੜੇ ਪੰਥ ਦੇ ਸੇਵਾਦਾਰ ਸਨ, ਪੰਥ ਹਿਤੈਸ਼ੀ ਸਨ, ਹੁੰਮ ਹੁਮਾ ਕੇ ਇੱਥੇ ਪਹੁੰਚੇ ਆ, ਆਪ ਮੁਹਾਰੇ ਸੰਗਤਾਂ ਆਈਆਂ, ਅਖੀਰ ਤੱਕ ਬੈਠੇ ਰਹੇ ਸਿਆਣੇ ਬਜ਼ੁਰਗ, ਮਾਵਾਂ, ਭੈਣਾਂ, ਸਾਡੇ ਆਪਣੇ ਵੀਰ ਭਰਾ।
ਜੀ। ਹੂੰ ਹਾਂ ਹੂੰ ਹੂੰ
ਤੇ ਦਿਸਦਾ ਆ ਕਿ ਲੋਕਾਂ ਨੇ ਜਿਹੜਾ ਗਿਆਰਾਂ ਤਰੀਕ ਵਾਲਾ ਫੈਸਲਾ ਸੀਗਾ ਉਹਨੂੰ ਸਵੀਕਾਰ ਕਰ ਲਿਆ।
ਹੂੰ
ਗਿਆਨੀ harpreet singh ਦੀ ਪ੍ਰਧਾਨਗੀ, ਬੀਬਾ ਸਤਵੰਤ ਕੌਰ ਜੀ ਦੀ ਜਿਹੜੀ ਸੇਵਾ ਧਾਰਮਿਕ ਖੇਤਰ 'ਚ, ਸਾਰੇ ਪੰਥ ਨੇ ਉਸ ਗੱਲ ਨੂੰ ਬਹੁਤ ਵਧੀਆ ਤਰੀਕੇ ਨਾਲ ਸਰਾਹਿਆ। ਅੱਜ ਪੰਥ ਬਾਗੋ ਬਾਗ ਗਿਆ ਤੇ ਆ ਇਕੱਠ ਆਪਾਂ ਨੂੰ ਦਿਸਦਾ ਹੀ ਆ ਕਿੱਡਾ ਵੱਡਾ ਇਕੱਠ ਹੋਇਆ।
ਹੂੰ
ਚਲੋ ਸੰਗਰੂਰ ਜ਼ਿਲ੍ਹਾ ਪੰਥ ਦਾ ਗੜ੍ਹ ਆ, ਲੇਕਿਨ ਇਹ ਭਾਵਨਾ ਪਾਈ ਜਾ ਰਹੀ ਲੋਕਾਂ 'ਚ ਕਿ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਹੋਇਆ ਸੀ ਭਰਤੀ ਕਰਨ ਦਾ, ਅਕਾਲੀ ਦਲ ਨੂੰ ਤਕੜਾ ਕਰਨ ਦਾ, ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ, ਨਿਸ਼ਕਾਮਤਾ ਦੇ ਨਾਲ, ਇਮਾਨਦਾਰੀ ਨਾਲ, ਨੇਕੀ ਨਾਲ, ਲੋਕਾਂ ਨੇ ਉਹ ਸਾਰੇ ਜਿਹੜੇ ਫੈਸਲੇ ਸੀ ਸਭ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ, ਭਰਤੀ ਤੇ ਮੋਹਰ ਲਾਤੀ।
ਹੂੰ ਹੂੰ
ਤੇ ਜਿਹੜੇ ਆਗੂ ਆਏ ਨੇ ਗਿਆਨੀ harpreet singh ਜੀ, ਲੋਕ ਉਹਨਾਂ ਤੋਂ ਬਹੁਤ ਆਸਾਂ ਲਾ ਕੇ ਬੈਠੇ ਨੇ।
ਅਕਾਲ ਅਕਾਲੀ ਦਲ ਦਾ ਨਾਰਾ ਸੀ ਹਮ ਅਕਾਲੀ ਸਭ ਕੇ ਵਾਲੀ ਹਮਾਰਾ ਪੰਥ ਨਿਆਰਾ ਹੈ। ਪੰਥ ਕਹਿੰਦੇ ਦੁਬਿਧਾ ਚ ਆ, ਹੁਣ ਵੀ ਅਕਾਲੀ ਮੰਨਿਆ ਕਿਹਨੂੰ ਜਾਵੇ, ਅਕਾਲੀ ਕੌਣ ਨੇ? ਹੁਣ ਇਹਨਾਂ ਦੇ ਵਿੱਚੋਂ ਧੜੇ ਵੱਖ ਵੱਖਰੇ ਨੇ।
ਦੇਖੋ, ਇਹ ਤਾਂ ਬੜੀ ਸਪਸ਼ਟ ਹੈ ਜੀ ਕਿ ਜਿਹੜੇ ਲੋਕ, ਜਿਹੜੇ ਪੰਥ ਦੇ ਆਗੂ, ਜਿਹੜੇ ਪੰਥ ਦਰਦੀ ਅਕਾਲ ਤਖਤ ਸਾਹਿਬ ਤੋਂ ਸ਼ਕਤੀ ਪ੍ਰਾਪਤ ਕਰਕੇ ਤੁਰੇ ਸੀਗੇ, ਜਿਹੜੇ ਪਹਿਲਾਂ ਅਕਾਲ ਤਖਤ ਸਾਹਿਬ ਗਏ ਸੀ ਸੁਧਾਰ ਲਹਿਰ ਦੇ ਆਗੂ, ਉਹਨਾਂ ਨੇ ਬੇਨਤੀ ਕੀਤੀ, ਉੱਥੋਂ ਸਾਰਾ ਸਿਲਸਿਲਾ ਸ਼ੁਰੂ ਹੋਇਆ।
ਹੂੰ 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 ਹੂੰ
ਦੋ ਤਰੀਕ ਦਾ ਇਤਿਹਾਸਕ ਆਪਣੇ ਹੁਕਮਨਾਮਾ ਸਾਹਿਬ ਆਏ, ਫੈਸਲੇ ਹੋਏ, ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ। ਅਸੀਂ ਤਾਂ ਮੀਰੀ ਪੀਰੀ ਦੇ ਸਿਧਾਂਤ ਦੇ ਨਾਲ ਆਪਣਾ ਪਹਿਰਾ ਦੇ ਕੇ ਤੇ ਉਹਦੀ ਪਾਲਣਾ ਕੀਤੀ ਆ ਆਪਣੇ ਸਿਧਾਂਤ ਦੀ। ਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦਾ ਹੀ ਜਿਹੜੀ ਸਰਪ੍ਰਸਤੀ ਹੇਠ ਵਾਲਾ ਹੋਊਗਾ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਿਆਂ ਦੀ ਉਲੰਘਣਾ ਕੀਤੀ, ਮੰਨੇ ਨਹੀਂ।
ਹੂੰ ਹੂੰ ਹੂੰ
ਕਦੀ ਹੋਇਆ ਕੋਈ ਕੋਈ ਸਿੱਖ ਅਕਾਲ ਤਖਤ ਸਾਹਿਬ ਤੋਂ ਪਾਸੇ ਹਟ ਜਾਵੇ? ਤੇ ਫਿਰ ਦੱਸੋ, ਇਹ ਤਾਂ ਇਹਨਾਂ ਦਾ ਨਿੱਜੀ ਸਵਾਰਥ ਆ।
ਹੂੰ
ਕਿਉਂ ਨਹੀਂ sukhbir singh badal ਤਿਆਗ ਕਰ ਸਕਦੇ? ਜੇ ਲੋਕ ਨਹੀਂ ਤੁਹਾਨੂੰ ਚਾਹੁੰਦੇ, ਕਿਉਂ ਤੁਸੀਂ ਉਸ ਕੁਰਸੀ ਨੂੰ ਜੱਫਾ ਪਾ ਕੇ ਬੈਠੇ ਹੋ?
ਹੂੰ
ਇਸ ਲਈ ਲੋਕਾਂ ਨੇ ਅੱਗੇ ਪਹਿਲਾਂ ਵੀ ਫੈਸਲਾ ਦਿੱਤਾ ਲੋਕਾਂ ਨੇ, ਐਸੀ ਗੱਲ ਨਹੀਂ, ਪੰਥ ਵਿੱਚ ਨਵੀਂ ਗੱਲ ਨਹੀਂ ਹੋਈ, ਪਹਿਲਾਂ ਵੀ ਧੜੇ ਬਣਦੇ ਆਏ ਤੇ ਲੋਕ ਜਿੱਧਰ ਆਪਣੇ ਜਾਣਾ ਬਣਦਾ ਸੀ, ਜਿੱਧਰ ਉਹਨਾਂ ਨੂੰ ਲੱਗਦਾ ਸੀ ਕਿ ਇਹ ਇਹ ਜਿਹੜੇ ਆਗੂ ਨੇ ਇਹ ਪੰਥ ਦੀ ਗੱਲ ਕਰਨਗੇ, ਪੰਜਾਬ ਦੇ ਹਿੱਤਾਂ ਵਾਸਤੇ ਜੂਝਣਗੇ, ਆਪਣਾ ਨਿੱਜੀ ਸਵਾਰਥ ਨਹੀਂ ਰੱਖਣਗੇ, ਉਦੋਂ ਲੋਕਾਂ ਨੇ ਉਦੋਂ ਪਹਿਲਾਂ ਹੀ ਫੈਸਲਾ ਕੀਤਾ।
ਹੂੰ ਹੂੰ
ਅੱਜ ਵੀ ਲੋਕ ਫੈਸਲਾ ਕਰਨਗੇ। ਅੱਜ ਇੱਥੇ ਸੰਗਰੂਰ ਵਿੱਚ ਵੀ ਹੋਇਆ।
ਤੁਹਾਨੂੰ ਲੱਗਦਾ ਨਹੀਂ ਕਿ ਪੰਥਕ ਜਿਹੜੀ ਸ਼ਕਤੀ ਆ ਉਹ ਖਿੰਡਰ ਜੂਗੀ ਇਦਾਂ ਜਦੋਂ ਵੱਖੋ ਵੱਖਰੇ ਧੜੇ ਹੋਣਗੇ, ਵੱਖੋ ਕਿੱਥੇ ਜੇ ਇੱਕ ਹੋਈਏ ਉਹ ਹੋਣ ਦੇ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਵੀ ਜ਼ਿਆਦਾ ਮਜ਼ਬੂਤੀ ਦੇ ਨਾਲ ਆਉਣ ਵਾਲੀ ਜਾਂ ਸੱਤਾ ਦੇ ਵੀ ਜਿਹੜੀ ਜੇਕਰ ਆਉਂਦੀ ਆ ਉਹਦੇ ਵੀ ਬਹੁਤ ਸਾਰੇ ਫਾਇਦੇ ਹੁੰਦੇ ਨੇ ਕੌਮ ਨੂੰ?
ਦੇਖੋ, ਇਹ ਤਾਂ ਆਪਣੇ ਪੰਥ ਵਿੱਚ ਏਕਤਾ ਤਾਂ ਹੋਣੀ ਚਾਹੀਦੀ ਆ, ਪੰਥ ਵਿੱਚ ਆਪਣੇ ਜਿਹੜਾ ਰਲੇਵਾਂ ਹੋਣਾ ਚਾਹੀਦਾ, ਯੂਨਿਟੀ ਹੋਣੀ ਚਾਹੀਦੀ ਹੈ, ਤਾਂ ਸਾਰੇ ਮੰਨਦੇ ਅਸੀਂ।
ਹੂੰ ਹਾਂ
ਪਰ ਗੱਲ ਇਹ ਵੀ ਜੇ ਹੁਣ ਕੋਈ ਆਪਣੇ ਤਿਆਗ ਨਾ ਕਰੇ, ਕੁਰਬਾਨੀ ਦੇਣ ਨੂੰ ਤਿਆਰ ਨਾ ਹੋਵੇ, ਜੇ ਉਹ ਸਮਝੇ ਕਿ ਮੇਰਾ ਨਿੱਜੀ ਅਧਿਕਾਰ ਆ, ਤੁਸੀਂ ਦੱਸੋ ਵੀ ਕਿਸੇ ਵਿਅਕਤੀ ਦਾ ਨਿੱਜੀ ਅਧਿਕਾਰ ਹੋ ਸਕਦਾ ਕਿਸੇ ਜਥੇਬੰਦੀ ਤੇ, ਉਹ ਵੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਤੇ?
ਹਾਂ ਹੂੰ ਹੂੰ
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਆਪਣਾ ਹੀ ਸਮਝ ਕੇ ਚਲਾ ਰਹੇ ਆ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਸਮਝਦੇ ਆ ਕਿ ਸਾਡਾ ਟ੍ਰੇਡਮਾਰਕ ਆ।
ਹੂੰ
ਪਹਿਲਾਂ ਕਹਿੰਦੇ ਅਸੀਂ ਭਰਤੀ ਨਹੀਂ ਕਰ ਸਕਦੇ, ਹੁਣ ਭਰਤੀ ਹੋ ਗਈ, ਡੈਲੀਗੇਟ ਬਣ ਗਏ, ਪ੍ਰਧਾਨ ਬਣ ਗਏ, ਹੁਣ ਕਹਿੰਦੇ ਅਸੀਂ ਇਹਨਾਂ ਤੇ ਧੋਖਾਧੜੀ ਦਾ ਉਹਦਾ ਸ਼ਿਕਾਇਤ ਕਰਨੀ ਆ।
ਹੂੰ ਹੂੰ ਹਾਂ, ਬਿਲਕੁਲ ਕਹਿੰਦੇ ਉਹ ਸ਼ਿਕਾਇਤ ਕਰਨੀ ਹੈ ਕਿ ਸਾਡਾ ਨਾਂ ਵਰਤ ਰਹੇ ਨੇ।
ਉਹ ਕਿੱਦਾਂ ਬਦਲ ਗਏ? ਨਾਮ ਵਰਤਿਆ ਅਸੀਂ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਸਾਨੂੰ ਉਹ ਨਾਮ ਵਰਤਿਆ। ਹੁਕਮਨਾਮੇ 'ਚ ਲਿਖਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੋ। ਅਸੀਂ ਕੋਈ ਕਿਸੇ ਨਾਲ ਗਲਤ ਨਹੀਂ ਕੀਤਾ। ਇਹਦਾ ਮਤਲਬ ਉਹ ਜਿਹੜੇ ਹੁਕਮਨਾਮੇ ਸਨ ਉਹਨਾਂ ਨੂੰ ਗਲਤ ਠਹਿਰਾ ਰਹੇ ਨੇ ਜਿਹੜੇ ਕਹਿੰਦੇ ਕਿ ਤੁਸੀਂ ਨਾਂ ਨਹੀਂ ਵਰਤ ਸਕਦੇ।
ਹੂੰ
ਨਾ ਇਕੱਲੇ ਉਹਨਾਂ ਦਾ ਆ, ਨਹੀਂ ਪੰਥ ਇਹਦੇ ਆਪ ਮਤਲਬ ਮਾਲਕ ਆ, ਇਹ ਪੰਥ ਦਾ ਹੱਕ ਬਣਦਾ ਆ। ਸੋ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਅਲਟੀਮੇਟਲੀ।
ਵਡਾਲਾ ਵਡਾਲਾ ਜੀ, ਉਹ ਉਹ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਇਹ ਸਾਰਾ ਏਜੰਸੀਆਂ ਦੀ ਖੇਡ ਆ, ਏਜੰਸੀਆਂ ਨੇ ਕਿਹਾ ਐਂ ਕਰ ਦੋ ਤੇ ਅੱਜ ਆ ਕੇ ਮੁੜ ਕੇ ਅਕਾਲੀ ਦਲ ਇਹ ਸਾਰਾ ਕੁਝ ਕਰਾਇਆ ਤੇ ਮੁੜ ਕੇ ਆਪ ਹੀ ਅਕਾਲੀ ਦਲ ਦੇ ਹੁਣ ਪ੍ਰਧਾਨ ਜਿਹੜੇ ਆ ਗਿਆਨੀ harpreet singh ਹੋਣੀ ਬਣ ਗਏ।
ਏਜੰਸੀ ਕਿਹੜੀ ਆ ਮੈਨੂੰ ਤਾਂ ਸਮਝ ਨਹੀਂ ਆਉਂਦੀ। ਹਵਾ 'ਚ ਏਜੰਸੀ ਆ ਕੋਈ?
ਕਿਹੜੀ ਏਜੰਸੀ ਹੈ ਜੀ ਇੱਥੇ? ਏਜੰਸੀਆਂ ਦਾ ਉਹ ਤਾਂ ਕਹਿ ਰਹੇ ਆ ਕਰਕੇ ਉਹਨਾਂ ਕੋਲ ਹੋਰ ਕੋਈ ਦਲੀਲ ਨਹੀਂ, ਉਹਨਾਂ ਕੋਲ ਹੋਰ ਕੋਈ ਲੌਜਿਕ ਨਹੀਂ, ਉਹਨਾਂ ਕੋਲ ਹੋਰ ਕੋਈ ਕਹਿਣ ਨੂੰ ਨਹੀਂ, ਉਹਨਾਂ ਦੀ ਕਮਜ਼ੋਰੀ ਨਜ਼ਰ ਆਉਂਦੀ ਆ ਵੀ ਇਹ ਤਾਂ ਏਜੰਸੀਆਂ ਦੇ ਮਤਲਬ ਤੁਸੀਂ ਵੀਹ ਪੱਚੀ ਸਾਲ BJP ਨਾਲ ਆਪਣੇ ਭਾਈਵਾਲੀ ਰੱਖੀ, ਕਿਉਂ ਖਿਚੜੀ ਰਹੇ? ਤੁਸੀਂ ਕਿਉਂ ਨਹੀਂ ਆਪਣੇ ਬੰਦੀ ਸਿੰਘਾਂ ਦੇ ਮਸਲੇ ਹੱਲ ਕਰਾਏ? ਕਿਉਂ ਨਹੀਂ ਚੰਡੀਗੜ੍ਹ ਦੀ ਗੱਲ ਕੀਤੀ? ਕਿਉਂ ਨਹੀਂ ਪਾਣੀ ਦੀ ਗੱਲ ਕੀਤੀ? ਕਿਉਂ ਨਹੀਂ ਪੰਜਾਬੀ ਬੋਲਦੇ ਇਲਾਕੇ ਦੀ ਗੱਲ ਕੀਤੀ? ਮਤਲਬ ਤੁਹਾਡੇ ਕੋਲ ਸੱਤਾ ਸੀ, ਫੈਸਲੇ ਤੁਸੀਂ ਕਰਦੇ ਸੀਗੇ। ਅਸੀਂ ਵੀ ਉਸ ਪਾਰਟੀ ਵਿੱਚ ਸ਼ਾਮਲ ਸੀ, ਲੇਕਿਨ ਸਾਡੇ ਬਜ਼ੁਰਗਾਂ ਨੇ ਉਦੋਂ ਵੱਖ ਹੋ ਗਏ ਸੀਗੇ ਜਦੋਂ ਇਹਨਾਂ ਨੇ BJP ਨੂੰ ਅੱਖਾਂ ਮੀਟ ਕੇ ਸਪੋਰਟ ਦੇ ਦਿੱਤੀ ਸੀਗੀ ਵੀ ਅਸੀਂ BJP ਨੂੰ ਬਿਨਾਂ ਸ਼ਰਤ ਤੋਂ ਸਪੋਰਟ ਦਿੰਦੇ ਆ।
ਜੇ ਤੁਹਾਡਾ ਸਮਝੌਤਾ ਹੋਊਗਾ, ਕਿਹਨਾਂ ਸ਼ਰਤਾਂ ਤੇ ਹੋਊਗਾ?
ਉਹ ਸ਼ਰਤਾਂ ਦਾ ਦੇਖੋ, ਪੰਜਾਬ ਦਾ ਦੇ ਮਸਲੇ ਹੱਲ ਹੋਣਗੇ ਪਹਿਲਾਂ, ਪੰਜਾਬ ਦੀਆਂ ਮੰਗਾਂ ਪ੍ਰਵਾਨ ਹੋਣਗੀਆਂ, ਫੇਰ ਸਮਝੌਤਾ ਹੋਊ ਕਿਸੇ ਨਾਲ, ਉਹਦਾ ਸਮਝੌਤਾ ਨਹੀਂ ਹੋਣਾ। ਜਿਹਨੇ ਕਰਨਾ ਪਹਿਲਾਂ ਪੰਜਾਬ ਦੀ ਗੱਲ ਕਰੋ, ਲੋਕਾਂ ਦੀ ਗੱਲ ਕਰੋ, ਜੋ ਲੋਕ ਚਾਹੁੰਦੇ ਆ ਪੰਜਾਬ ਦੇ। ਸਾਡੇ ਨਾਲ ਜੋ ਬੇਇਨਸਾਫੀ ਹੋਈ ਆ, ਅਸੀਂ ਤਾਂ ਫੇਰ ਮੁੜ ਕੇ ਉੱਥੇ ਆ ਕੇ ਖੜ ਗਏ ਜਿੱਥੇ ਚੱਲੇ ਸੀ ਅਸੀਂ ਉੱਨੀ ਸੌ ਅੱਸੀ ਚ, ਉੱਨੀ ਸੌ ਚੁਰਾਸੀ ਚ। ਸਾਰਾ ਕੁਝ ਨੁਕਸਾਨ ਵੀ ਕਰਾ ਲਿਆ, ਸ਼ਹੀਦੀਆਂ ਵੀ ਹੋਈਆਂ, ਇੰਨਾ ਲਹੂ ਡੁੱਲਾ, ਇੰਨਾ ਮਤਲਬ ਜੇਲ੍ਹਾਂ ਲੋਕਾਂ ਨੇ ਕੱਟੀਆਂ, ਮੋਰਚੇ ਲੱਗੇ, ਤੇ ਸਾਨੂੰ ਲੱਭਾ ਕੀ ਹੈ ਦੱਸੋ ਮੈਨੂੰ? ਕਿਉਂ ਕਰਕੇ ਸਾਡੇ ਆਗੂਆਂ ਨੇ ਪੰਥ ਦੀ, ਪੰਜਾਬ ਦੀ ਉੱਥੇ ਦਿੱਲੀ ਜਾ ਕੇ ਗੱਲ ਨਹੀਂ ਕੀਤੀ। ਆਪਣੀਆਂ ਵਜ਼ੀਰੀਆਂ ਖਾਤਰ, ਆਪਣੀ ਲਾਲਚ ਖਾਤਰ, ਆਪਣੇ ਲੋਭ ਖਾਤਰ ਇਹਨਾਂ ਨੇ ਪੰਜਾਬ ਦਾ ਸਾਰਾ ਕੁਝ ਤਿਆਗ ਕਰਤਾ। ਲੇਕਿਨ ਹੁਣ ਉਹ ਲੋਕ, ਚਲੋ ਉਹ ਤਾਂ ਜਾਣਦੇ ਆ, ਲੇਕਿਨ ਲੋਕ ਹੁਣ ਚਾਹੁੰਦੇ ਆ ਕਿ ਪਹਿਲਾਂ ਪੰਜਾਬ ਦੇ ਮਸਲੇ ਹੱਲ ਹੋਣਗੇ, ਫਿਰ ਗੱਲਬਾਤ ਜੇ ਨਾ ਹੋਊ, ਉਦੋਂ ਜਦੋਂ ਸਮਾਂ ਹੋਊ ਉਦੋਂ ਦੇਖਿਆ ਜਾਊਗਾ।
ਵਡਾਲਾ ਜੀ, ਮੇਰਾ ਆਖਰੀ ਸਵਾਲ ਆ, ਬੀਬੀ ਜਗੀਰ ਕੌਰ ਜੀ ਵੀ ਦਿਖਾਈ ਨਹੀਂ ਦਿੱਤੇ, ਬੀਬੀ ਸਤਵੰਤ ਕੌਰ ਜੀ ਵੀ ਦਿਖਾਈ ਨਹੀਂ ਦਿੱਤੇ, ਉਮੈਦਪੁਰੀ ਸਾਹਿਬ ਵੀ ਦਿਖਾਈ ਨਹੀਂ ਦਿੱਤੇ।
ਇੱਦਾਂ ਜੀ, ਬੀਬੀ ਜਗੀਰ ਕੌਰ ਜੀ ਤਾਂ ਇੱਕ ਬਹੁਤ ਵੱਡਾ ਇਕੱਠ ਕਰ ਰਿਹਾ ਬੀਬੀਆਂ ਦਾ ਪਰਸੋਂ ਨੂੰ, ਇਸ ਕਰਕੇ ਉਹਦੀ ਤਿਆਰੀ ਵਿੱਚ ਆ।
ਹੂੰ ਠੀਕ ਹੈ।
ਕੋਈ ਬੰਦਾ ਮਸ਼ਰੂਫ ਵੀ ਹੁੰਦਾ ਆ, ਇਹ ਤਾਂ ਨਹੀਂ ਵੀ ਸਾਰੇ ਆਪਣੇ ਆ ਸਕਦੇ ਵੀ ਸਭ ਕੋਲ ਸਮਾਂ ਹੁੰਦਾ।
ਹੂੰ ਹੂੰ
ਬੀਬੀ ਸਤਵੰਤ ਕੌਰ ਜੀ ਆਪਣੀ ਸ਼੍ਰੋਮਣੀ ਕਮੇਟੀ ਵਿੱਚ ਸੇਵਾ ਕਰ ਰਹੇ ਨੇ, ਉਹਨਾਂ ਨੂੰ ਕੋਈ ਮਸ਼ਰੂਫੀਅਤ ਹੋਊਗੀ, ਉਹ ਬਿਜ਼ੀ ਹੋਣਗੇ।
ਹੂੰ
ਤੇ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਕਈ ਵਾਰੀ ਸਿਆਣੇ ਆ, ਨਹੀਂ ਹਰ ਵੇਲੇ ਆਉਂਦੇ, ਗਰਮੀ ਬਹੁਤ ਆ, ਪਰ ਸਾਰੇ ਇਕੱਠੇ ਹੀ ਆ, ਕੋਈ ਐਸੀ ਗੱਲ ਨਹੀਂ, ਇੱਕ ਨਹੀਂ ਆਇਆ, ਦੋ ਨਹੀਂ ਆਇਆ, ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ ਅੱਗੇ ਅੱਗੇ ਪਲਾਨ ਕੀ ਆ ਹੁਣ ਇਸ ਤੋਂ ਬਾਅਦ, ਅਗਲਾ ਪਲਾਨ ਕੀ ਆ?
ਅੱਜ ਅੱਜ ਕਾਫਲਾ ਕਾਫਲਾ ਤੁਰ ਪਿਆ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਜਿਹੜਾ ਅਕਾਲ ਤਖਤ ਸਾਹਿਬ ਤੋਂ ਸ਼ਕਤੀ ਲੈ ਕੇ ਆਇਆ।
ਅੱਜ ਜੇ ਇਹ ਕੰਮ ਨਿਬੜ ਹੂੰ
ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਕ ਇਹ ਜਿਹੜੀ ਸਾਨੂੰ ਆਪਣੀ ਸੇਵਾ ਬਖਸ਼ੀ ਸੀ ਉਹ ਪੂਰੀ ਕੀਤੀ ਆ, ਤੇ ਲੋਕ ਅੱਜ ਇਸ ਕਾਫਲੇ ਨੂੰ ਹੋਰ ਹੌਲੀ ਹੌਲੀ ਸਾਥ ਦੇ ਕੇ ਵੱਡਾ ਕਰਨਗੇ ਆਉਣ ਵਾਲੇ ਟਾਈਮ 'ਚ। ਤੇ ਸਾਡਾ ਅਸੀਂ ਏਜੰਡਾ ਦੇਵਾਂਗੇ ਪੰਜਾਬ ਦੇ ਹਿੱਤ ਵਾਸਤੇ, ਧਾਰਮਿਕ ਏਜੰਡਾ ਵੀ ਹੋਊਗਾ ਪੰਥ ਦੇ ਹਿੱਤ ਵਾਸਤੇ। ਆਉਣ ਵਾਲੇ ਟਾਈਮ 'ਚ ਸਾਰਾ ਕੁਝ ਲੋਕਾਂ ਦੇ ਸਾਹਮਣੇ ਆਉਣਾ, ਲੇਕਿਨ ਅਸੀਂ ਜਿਹੜੀ ਮੁੱਖ ਤੌਰ ਤੇ ਸੇਵਾ ਕਰਨ ਆਏ ਹਾਂ, ਸਾਡਾ ਆਪਣਾ ਕੋਈ ਇੰਟਰਸਟ ਨਹੀਂ। ਅਸੀਂ ਕੋਈ ਕਾਰੋਬਾਰ ਨਹੀਂ ਬਣਾਉਣੇ, ਕੋਈ ਅਸੀਂ ਆਪਣੇ ਧਨ ਦੌਲਤ ਨਹੀਂ ਇਕੱਠੀ ਕਰਨੀ, ਜਾਇਦਾਦ ਨਹੀਂ ਇਕੱਠੀ ਕਰਨੀ, ਕੋਈ ਰੇਤਾ ਬਜਰੀ ਨਹੀਂ ਵੇਚਣੀ, ਦੋ ਨੰਬਰ ਦੇ ਧੰਦੇ ਨਹੀਂ ਕਰਨੇ, ਚਿੱਟਾ ਨਹੀਂ ਵਿਕਾਉਣਾ, ਨਾ ਚਿੱਟੇ ਦੇ ਨਾਲ ਵਾਲਿਆਂ ਦਾ ਸਾਥ ਦੇਣਾ। ਅਸੀਂ ਬਿਲਕੁਲ ਇਮਾਨਦਾਰੀ ਨਾਲ ਸੇਵਾ ਕਰਨੀ ਪੰਜਾਬ ਦੀ, ਪੰਥ ਦੀ, ਤਾਂ ਕਿ ਪੰਜਾਬ ਨੂੰ ਇਸ ਦਲਦਲ ਚੋਂ, ਦੁਬਿਧਾ ਚੋਂ ਕੱਢਿਆ ਜਾ ਸਕੇ। ਨਾਲ ਨਾਲ ਧਾਰਮਿਕ ਏਜੰਡਾ ਵੀ ਹੋਊਗਾ, ਜੋ ਸਿੱਖ ਸੰਗਤਾਂ ਚਾਹੁੰਦੀਆਂ ਨੇ, ਦੁਨੀਆ 'ਚ ਬੈਠਾ ਪੰਥ ਚਾਹੁੰਦਾ ਹੈ। ਅਕਾਲ ਤਖਤ ਸਾਹਿਬ ਦੀ ਜਿਹੜੀ ਖੁਦ ਮੁਖਤਿਆਰੀ ਬਾਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੁਦ ਮੁਖਤਿਆਰੀ ਬਾਰੇ, ਇਹ ਸਾਰੀਆਂ ਗੱਲਾਂ ਆਉਣ ਵਾਲੇ ਟਾਈਮ 'ਚ ਜਿਹੜਾ ਸਾਡਾ ਏਜੰਡਾ ਹੋਊਗਾ ਉਹ ਲੋਕਾਂ ਸਾਹਮਣੇ ਰੱਖਾਂਗੇ। ਤੇ ਸਾਨੂੰ ਉਮੀਦ ਆ, ਆਸ ਆ ਤੇ ਪੂਰਾ ਭਰੋਸਾ ਆ ਕਿ ਜਿਹੜਾ ਲੋਕਾਂ ਦਾ ਵਿਸ਼ਵਾਸ ਪੁਰਾਣੀ ਲੀਡਰਸ਼ਿਪ ਜਿਹੜੀ ਆਪਣੇ ਗਲਤੀਆਂ ਕਰਕੇ ਬੈਠੀ ਆ, ਜਿਨ੍ਹਾਂ ਨੂੰ ਆਪਣੀ ਗਲਤੀਆਂ ਤੋਂ ਵੀ ਨਹੀਂ ਸਬਕ ਸਿੱਖਿਆ, ਉਹਨੂੰ ਆਪਣੇ ਛੱਡ ਕੇ ਤੇ ਇਸ ਲੀਡਰਸ਼ਿਪ ਨੂੰ ਪੰਜਾਬ ਦੇ ਲੋਕ ਪੰਥ ਦਰਦੀ ਇਹਦਾ ਸਾਥ ਦੇਣਗੇ।
ਇਕੱਠਾ ਹੋਣ ਦਾ ਰਾਹ ਹੈਗਾ ਕੋਈ ਦੁਬਾਰਾ ਦੁਬਾਰਾ ਇਕੱਠੇ ਹੋਣ?
ਬਿਲਕੁਲ ਹੈਗਾ। ਪੰਥ ਵਿੱਚ ਏਕਤਾ ਬਹੁਤ ਵਾਰੀ ਹੁੰਦੀ ਆਈ ਹੈ, ਵੱਡੇ ਵੱਡੇ ਲੀਡਰ ਇਕੱਠੇ ਹੁੰਦੇ ਆਏ ਆ। ਬਾਦਲ ਸਾਹਿਬ, ਟੌਹੜਾ ਸਾਹਿਬ, ਤਲਵੰਡੀ ਸਾਹਿਬ, ਆਪਣੇ ਬਰਨਾਲਾ ਸਾਹਿਬ, ਵਡਾਲਾ ਸਾਹਿਬ ਵੀ ਜਦੋਂ ਇਕੱਠੇ ਬੜੇ ਵਾਰੀ ਵੱਖਰੇ ਹੋਏ, ਇਕੱਠੇ ਹੋਏ ਵੀ ਆ, ਪਰ ਅੱਜ ਇਕੱਠ ਹੋਣਾ ਸਿਧਾਂਤਕ ਤੌਰ ਤੇ, ਸਿਧਾਂਤ ਤੇ ਪਹਿਰਾ ਦੇ ਕੇ, ਅਸੂਲਾਂ ਤੇ ਖੜੇ ਹੋ ਕੇ ਇਕੱਠ ਹੋਣਾ ਆ। ਇਹ ਕੋਈ ਕੁਰਸੀ ਦਾ ਇਕੱਠ ਨਹੀਂਗਾ।
ਮਤਲਬ ਕਿਵੇਂ ਆਉਣ, ਜੇ ਸੁਖਬੀਰ ਬਾਦਲ ਤੁਹਾਡੇ ਨਾਲ ਆਉਣਾ ਚਾਹੁੰਦਾ, ਕਿਵੇਂ ਆਉਣ?
ਉਹਨੂੰ ਅਸਤੀਫਾ ਦੇਣਾ ਚਾਹੀਦਾ, ਉਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ, ਤਿਆਗ ਕਰਨਾ ਚਾਹੀਦਾ। ਜੋ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਹੋਇਆ ਸੀਗਾ ਕਿ ਅਸਤੀਫੇ ਪ੍ਰਵਾਨ ਕਰੋ, ਲੋਕ ਵੀ ਚਾਹੁੰਦੇ ਆ ਸੁਖਬੀਰ ਸਿੰਘ ਬਾਦਲ ਪਾਸੇ ਹਟ ਜਾਣ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ। ਚਲੋ ਹੁਣ ਤਾਂ ਉਹਨਾਂ ਦਾ ਆਪਣਾ ਬਾਦਲ ਦਲ ਹੀ ਆ, ਪਰ ਉਸ ਤੋਂ ਵੀ ਅਸਤੀਫਾ ਦੇਣ ਤੇ ਜਿਹੜੇ ਲੋਕ ਦਾਗੀ ਨੇ, ਜਿਨ੍ਹਾਂ ਤੇ ਉਂਗਲ ਲੋਕ ਚੱਕਦੇ ਆ, ਉਹਨਾਂ ਨੂੰ ਪਾਸੇ ਕਰਕੇ ਬਾਕੀਆਂ ਨੂੰ ਸਾਰਿਆਂ ਨੂੰ ਇਕੱਠੇ ਕਰੀਏ, ਬਾਕੀ ਪੰਥਕ ਧਿਰਾਂ ਵੀ ਇਕੱਠੀਆਂ ਕਰੀਏ, ਜਿਹੜੇ ਦੂਸਰੀਆਂ ਪੰਥਕ ਧਿਰਾਂ ਸਭ ਨੂੰ ਨਾਲ ਲੈ ਕੇ ਚੱਲੀਏ।
ਅੰਮ੍ਰਿਤਪਾਲ ਨੂੰ ਵੀ ਨਾਲ ਲੈ ਕੇ ਆਉਣ, ਤੁਸੀਂ ਗਏ ਸੀ ਉਹਨਾਂ ਦੇ ਘਰੇ, ਕੋਈ ਗੱਲਬਾਤ?
ਸਾਰੀਆਂ ਪੰਥਕ ਧਿਰਾਂ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਰਧਾਰਾ ਨਾਲ ਵਿਸ਼ਵਾਸ ਰੱਖਦੀਆਂ ਨੇ, ਉਹਨਾਂ ਸਭ ਨੂੰ, ਜਿਹੜੀਆਂ ਆਪਣੇ ਚਾਹੇ ਅਨੰਦਪੁਰ ਸਾਹਿਬ ਦਾ ਆਪਣੇ ਮਤਾ ਆ ਜਾਂ ਆਪਣੇ ਫੈਡਰਲ ਸਟਰਕਚਰ ਆ, ਜਿਹੜੀਆਂ ਇਸ ਮੁੱਦੇ ਤੇ, ਇਸ ਏਜੰਡੇ ਤੇ ਕੰਮ ਕਰਨਾ ਚਾਹੁੰਦੀਆਂ ਨੇ, ਸਭ ਨੂੰ ਨਾਲ ਲੈ ਕੇ ਚੱਲਾਂਗੇ। ਧੰਨਵਾਦ ਜੀ।
ਤਾਂ ਇਹ ਸਨ Gurpartap Singh Badala ਜੀ, ਜੋ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਭਰਤੀ ਕੀਤੀ ਗਈ। ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the punjabi link ਦੇ ਨਾਲ।